ਜਿਹੜੀ ਆਹ ਦੀਵਾਰ ਹੈ, ਇਹ ਰਾਤੋਂ ਰਾਤ ਬਣੀ ਹੋਈ ਹੈ। ਇਹ ਵੀ ਇੱਕ ਮੌਜਜ਼ਾ ਹੈ, ਜਿੰਨਾਤ ਨੇ ਬਣਾਈ ਸੀਗੀ। ਇੱਕ ਤੀਵੀਂ ਨੇ, ਬੁੱਢੀ ਤੀਵੀਂ ਨੇ ਚੱਕੀ ਚਲਾਤੀ, ਚੱਕੀ ਚਲਾਣ ਕਰੇ ਉਹ ਉੱਥੋਂ ਛੱਡ ਕੇ ਚਲੇ ਗਏ ਸੀਗੇ।
ਕਿਸੇ ਨੇ ਬਣਦੀ ਦੇਖੀ ਹੈ?
ਨਹੀਂ, ਕਿਸੇ ਨੇ ਬੰਦ ਨਹੀਂ ਦੇਖੀ। ਇਹ ਕੁਦਰਤ ਦਾ ਨਿਜ਼ਾਮ ਹੈ। ਦੇਖੋ, ਜਿੰਨਾਤ ਨੇ ਬਣਾਈ ਹੈ। ਪੱਥਰ ਕਿੱਥੋਂ ਆਇਆ, ਕਿੱਥੋਂ, ਕਿਸੇ ਨੂੰ ਕੁਝ ਨਹੀਂ ਪਤਾ ਇਹਦੇ ਬਾਰੇ। ਬਹੁਤ ਸਰਚ ਵੀ ਕੀਤੀ ਆ ਕੇ ਲੋਕਾਂ ਨੇ ਵੀ ਇਹ ਪੱਥਰ ਕਿੱਥੋਂ ਆਇਆ, ਕਿਵੇਂ ਆਇਆ, ਇਹਦੀ ਕੋਈ ਸਰਚ ਨਹੀਂ ਹੋਈ।
ਕੀ ਇਹ ਦੀਵਾਰ ਸਿਰਫ ਸੁੱਕੀ ਚਣੀ ਗਈ ਹੈ?
ਬਿਲਕੁਲ ਸੁੱਕ ਚੁਣੀ ਹੈ, ਬਹੁਤ ਚੌੜੀ ਦੀਵਾਰ ਹੈ ਜੀ, ਇਹ ਬਹੁਤ ਚੌੜੀ ਦੀਵਾਰ ਹੈ, ਬਿਲਕੁਲ ਕੁਛ ਨਹੀਂ ਲੱਗਿਆ ਪਿਆ। ਇਹੀ ਤਾਂ ਕੁਦਰਤ ਦਾ ਮੌਜਜ਼ਾ ਬਣਾਇਆ ਤਾਂ ਇਹੀ ਮੌਜਜ਼ਾ ਹੈ ਕੁਦਰਤ ਦਾ ਵੀ ਦੇਖੋ ਬਿਨਾਂ ਕਿਸੇ ਵਿੱਚ ਤੋਂ ਖੜੀ ਹੈ ਦੀਵਾਰ। ਇਹੀ ਚੀਜ਼ ਹੈ, ਚਮਤਕਾਰ ਹੈ ਨਾ ਇਹ ਚੀਜ਼ ਦਾ। ਸਾਡਾ ਇਸ ਜਗ੍ਹਾ ਦਾ ਕੇਸ ਚੱਲਦਾ, ਕੇਸ ਜਿੱਤਣ ਤੋਂ ਬਾਅਦ ਜਗ੍ਹਾ ਨੂੰ ਖੋਲ੍ਹੀ ਜਾਊਗੀ, ਇਹਦਾ ਸਿਸਟਮ ਬਣੂਗਾ, ਲੰਗਰ ਹਾਲ ਬਣਨਗੇ, ਲੈਟਰਿਨ ਬਾਥਰੂਮ ਬਣਨਗੇ, ਸਭ ਕੁਝ ਬਣੂਗਾ। ਫਿਰ ਐਜ਼ it is ਥੋੜ੍ਹਾ ਸਾਡਾ ਰੋਜ਼ ਝਗੜਾ ਚੱਲ ਰਿਹਾ, ਉਹ ਲੋਕ ਬੈਠੇ ਧੱਕੇ ਨਾਲ ਬੈਠੇ, ਜੋ ਵੀ ਕੰਮ ਚੱਲ ਰਿਹਾ। ਸਾਡਾ ਕੇਸ ਸਾਡੇ ਕਾਗਜ਼ ਲੱਗ ਚੁੱਕੇ ਇੱਥੇ, ਜਦ ਫੈਸਲਾ ਹੋ ਜਾਣਾ ਫਿਰ ਸਿਸਟਮ ਬਣ ਜਾਣਾ ਸਾਰਾ।
ਤਮਾਮ on air ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਟੋਲਾ ਹਾਜ਼ਰ ਆਏ ਧਰਤੀ ਮਲੇਰਕੋਟਲਾ ਦੇ ਵਿੱਚ, ਜਿਵੇਂ ਕਹਿ ਲਈਏ ਕਿ ਸਰਬ ਧਰਮ ਦੇ ਸਾਂਝੇ ਲੋਕ ਇੱਥੇ ਰਹਿੰਦੇ ਹਨ। ਅੱਜ ਤੁਹਾਨੂੰ ਦਿਖਾਵਾਂਗੇ ਮਲੇਰਕੋਟਲਾ ਦਾ ਇਤਿਹਾਸਕ ਤਾ- ਸਥਾਨ ਆ, ਜਿਨ੍ਹਾਂ ਵੱਲੋਂ ਕਹਿ ਲਈਏ ਤਾਂ ਮਲੇਰਕੋਟਲਾ ਸ਼ਹਿਰ ਵਸਾਇਆ ਗਿਆ, ਅਮ, ਤੇ ਉਹਨਾਂ ਦੇ ਜਗ੍ਹਾ ਤੇ ਅਸੀਂ ਪਹੁੰਚੇ ਹਾਂ। ਪੀਰ ਹਜ਼ਰਤ ਸ਼ੇਖ ਜੀ, ਜਿਨ੍ਹਾਂ ਦੇ ਅ, ਸਥਾਨ ਦੇ ਉੱਪਰ ਹਰ ਵੀਰਵਾਰ ਭਾਰੀ ਮੇਲੇ ਭਰਦੇ ਹਨ। ਪ- ਪ- ਪੰਜਾਬ ਦੇ ਕਹਿ ਲਈਏ ਚਾਹੇ ਦੇਸ਼ ਦੇ ਕੋਨੇ-ਕੋਨੇ ਦੇ ਵਿੱਚੋਂ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਹਨ। ਤੁਹਾਡੀ ਗੱਲ ਕਰਾਵਾਂਗੇ ਉੱਥੋਂ ਦੇ ਵਸਨੀਕਾਂ ਦੇ ਨਾਲ ਔਰ ਉੱਥੇ ਉਸ ਜਗ੍ਹਾ ਤੇ ਸੇਵਾ ਕਰ ਰਹੇ ਉਹਨਾਂ ਸੇਵਕਾਂ ਦੇ ਨਾਲ, ਉਹਨਾਂ ਦੇ ਸੰਬੰਧ ਦੇ ਵਿੱਚ ਕੀ ਕਹਿਣਾ। ਅ, ਸਰ, ਕੀ ਨਾਮ ਹੈ ਤੁਹਾਡਾ?
ਅਸਲਾਮ ਵਾਲੇਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਮੇਰਾ ਨਾਮ ਆਜ਼ਮ ਖਾਨ ਹੈ ਜੀ। ਅਸੀਂ ਇਸ ਪੀੜ੍ਹੀ ਚੋਂ ਹੈ, ਦਾਦਾ ਜੀ ਹਜ਼ਰਤ ਸ਼ੇਖ ਸਰਵਰ ਰਹਿਮਤੁੱਲਾਹ ਅਲੈਹ, ਇਹਨਾਂ ਦੀ ਪੀੜ੍ਹੀ ਸਾਡਾ ਪਰਿਵਾਰ ਹੈ। ਤੇ ਇਹ ਅਫਗਾਨਿਸਤਾਨ ਤੋਂ ਚੱਲ ਕੇ ਪੜਾਅ ਕਰਕੇ ਉਰੇ ਆਏ ਸੀਗੇ। ਆ ਕੇ ਇਹਨਾਂ ਨੇ ਉਰੇ ਕਿਲ੍ਹਾ ਲਾਇਆ, ਆਪਣੇ ਭਗਤੀ ਕਰ ਰਹੇ ਸੀਗੇ। ਤੇ ਇਹ ਤੋਂ ਬਾਦਸ਼ਾਹ ਲੋਧੀ ਬਾਦਸ਼ਾਹ ਲੰਘਿਆ ਜਾ ਰਿਹਾ ਸੀਗਾ ਇੱਥੋਂ ਦਿੱਲੀ ਨਾਲ ਜੰਗ ਕਰਨ ਲਈ। ਉੱਥੇ ਉਹਨਾਂ ਨੇ ਪੜਾਅ ਕੀਤਾ। ਪੜਾਅ ਕਰਨ ਤੋਂ ਬਾਅਦ ਇਹਨਾਂ ਦੀ ਆਪਣੀ ਟਮੋਟੀ ਲੱਗੀ ਸੀਗੀ, ਦੀਵਾ ਜਲ ਰਿਹਾ ਸੀਗਾ। ਉਹਨਾਂ ਨੇ ਦੇਖਿਆ ਵੀ ਇੱਥੇ ਪੜਾਅ ਕਰ ਲਓ, ਸਾਹਮਣੇ ਚਾਨਣ ਹੋ ਰਿਹਾ, ਉੱਥੇ ਰੁਕੇ ਉਹ। ਰਾਤ ਨੂੰ ਕੋਈ ਤੂਫਾਨ ਆਇਆ, ਉਹਨਾਂ ਦੀ ਸਾਰੇ ਢਹਿ ਢੂ ਗਈਆਂ ਝੁੱਗੀਆਂ ਤੇ ਇਹਨਾਂ ਦਾ ਜਲ ਰਿਹਾ ਸੀਗਾ। ਕਹਿੰਦੇ ਵੀ ਜਾ ਕੇ ਦੇਖੋ ਵੀ ਕੌਣ ਉੱਥੇ ਬੈਠਾ, ਕੀ ਗੱਲਬਾਤ ਹੈ। ਤਾਂ ਉਹਨਾਂ ਚੋਂ ਇੱਕ ਬੰਦਾ ਜਾ ਕੇ ਜਦ ਦੇਖਿਆ ਵੀ ਉੱਥੇ ਇੱਕ ਬਜ਼ੁਰਗ ਬੈਠੇ ਰੱਬ ਰੱਬ ਕਰ ਰਹੇ ਨੇ।
ਤੇ ਕਹਿੰਦੇ ਵੀ ਮੈਨੇ ਮਿਲਣਾ। ਫਿਰ ਇਹ ਆ ਕੇ ਮਿਲੇ ਸਾਡੇ ਦਾਦਾ ਜੀ ਨੂੰ ਤੇ ਕਹਿੰਦੇ ਵੀ ਸਾਡੇ ਹੱਕ ਦੁਆ ਕਰ ਦਿਓ ਵੀ ਐਂ ਕਰਕੇ। ਇਹਨਾਂ ਨੇ ਫਿਰ ਵਾਕ ਕਿਤੇ ਵੀ ਜਾ ਤੂੰ ਦਿੱਲੀ ਫਤਿਹ ਕਰੇਗਾ। ਫਿਰ ਇਹ ਦਿੱਲੀ ਫਤਿਹ ਹੋਈ। ਫਤਿਹ ਹੋਣ ਤੋਂ ਫਿਰ ਆ ਕੇ ਮਿਲੇ ਦਾਦਾ ਜੀ ਨੂੰ, ਆ ਕੇ ਮਿਲ ਕੇ ਇਹਨਾਂ ਨੇ ਇੱਕ ਘੋੜਾ ਭੇਟ ਕੀਤਾ ਇਹਨਾਂ ਨੂੰ ਵੀ ਆਹ ਲਓ ਘੋੜਾ। ਇਹਨਾਂ ਨੇ ਮਲੰਗਾਂ ਨੂੰ ਦਿੱਤਾ, ਖਾ ਖੂ ਗਏ ਮਲੰਗ ਉਸ ਟਾਈਮ। ਫਿਰ ਕਿਸੇ ਨੇ ਵਿੱਚੋਂ ਜਾ ਕੇ ਇਹਨਾਂ ਨੂੰ ਚੁਗਲੀ ਕਰਤੀ, ਸ਼ਿਕਾਇਤ ਕਰਤੀ ਵੀ ਜੀ ਥੋੜਾ ਘੋੜਾ ਖਾ ਗਏ। ਤੇ ਦੁਬਾਰਾ ਫੇਰ ਆਏ ਵਾਪਸ ਵੀ ਇਹਨਾਂ ਨੂੰ ਇਸਰਾਰ ਕਰ ਲੱਗੇ ਵੀ ਮੈਨੂੰ ਮੇਰਾ ਘੋੜਾ ਵਾਪਸ ਦੇ। ਇਹਨਾਂ ਨੇ ਤਿੰਨ ਕੌਲ ਕੀਤੇ ਵੀ ਰਹਿਣ ਦੇ ਤੂੰ ਜਾ, ਨਹੀਂ ਤੀਸਰੀ ਵਾਰ ਇਹ ਜਾਂ ਮੰਗਿਆ ਕਹਿੰਦੇ ਮੂੰਹ ਪਰੇ ਕਰ। ਜਦੋਂ ਮੂੰਹ ਪਰੇ ਕੀਤਾ ਤਾਂ ਕਤਾਰੋ ਕਤਾਰ ਘੋੜਿਆਂ ਦੀ ਖੜੀ ਸੀਗੀ। ਕਹਿੰਦੇ ਜਿਹੜਾ ਤੇਰਾ ਘੋੜਾ ਲੈ ਜਾ। ਉਹ ਚਮਤਕਾਰ ਨੂੰ ਦੇਖ ਕੇ ਪੈਰੀ ਪੈ ਗਿਆ ਵੀ ਮੈਨੂੰ ਮਾਫ ਕਰ ਦਿਓ। ਫਿਰ ਉਹਨੇ ਆਪਣੀ ਕੁੜੀ ਇਹਨਾਂ ਨਾਲ ਆਪਣੀ ਵਿਆਹੀ ਸੀਗੀ ਦਾਦਾ ਜੀ ਨਾਲ, ਤੇ ਉਹ ਵੰਸ਼ ਦੇ ਵਿੱਚ ਸਾਡਾ ਵੰਸ਼ ਚੱਲ ਰਿਹਾ। ਤਿੰਨ ਬੇਟੇ ਹੋਏ ਇਹਨਾਂ ਦੇ, ਇੱਕ ਲੜਕੀ ਹੋਈ ਹੈ ਬੀਬੀ ਵਾਂਗੂ, ਉਹਨਾਂ ਦਾ ਮਜ਼ਾਰ ਉੱਤੇ ਆਪਣੇ ਇਹਦਾ ਕੋਲ ਹੈ। ਤੇ ਆਹ ਹੋਇਆ। ਤੇ ਜਿਹੜੀ ਆਹ ਦੀਵਾਰ ਹੈ ਇਹ ਰਾਤੋਂ ਰਾਤ ਬਣੀ ਹੋਈ ਹੈ। ਇਹ ਵੀ ਇੱਕ ਮੌਜ ਹੈ, ਜਿੰਨਾਤ ਨੇ ਬਣਾਈ ਸੀਗੀ। ਇੱਕ ਤੀਵੀਂ ਨੇ ਬੁੱਢੀ ਦੀ ਨੇ ਚੱਕੀ ਚਲਾਤੀ, ਚੱਕੀ ਚਲਾਣ ਕਰੇ ਫਿਰ ਉੱਥੋਂ ਛੱਡ ਕੇ ਚਲੇ ਗਏ ਸੀਗੇ। ਸਾਡੇ ਜਿਹੜੇ ਪਰਿਵਾਰ ਹੈ ਇਹ ਸਾਡੇ ਫਾਦਰ ਸਾਹਿਬ ਦੇ ਨਾਨਕੇ ਹੈ, ਸਾਡੇ ਦਾਦਕੇ ਹੈ। ਇਹਦੇ ਪਰਿਵਾਰ ਚੋਂ ਅਬਾਦਨ ਖਾਨ ਹੈ, ਉਹਨਾਂ ਦੀ ਲੜਕੀ ਹੈ ਬਲਾਇਤਾ ਬੇਗਮ, ਜਿਹਨਾਂ ਨਾਲ ਸਾਡਾ ਅਸੀਂ ਔ- ਔਲਾਦ ਹੈ।
ਜਿਹੜੀ ਤੁਸੀਂ ਇਹ ਦੀਵਾਰ ਦੀ ਗੱਲ ਕੀਤਾ ਵੀ ਤੁਸੀਂ ਕਹਿੰਦੇ ਵੀ ਦੀਵਾਰ ਰਾਤੋਂ ਰਾਤ ਬਣੀ ਹੋਈ ਆ, ਇਸ ਦੀਵਾਰ ਰਾਤੋਂ ਰਾਤ ਕਿਵੇਂ ਜਿਹੜੀ ਪੈਦਾ ਹੋਈ ਆ, ਇਹ- ਇਹਦਾ ਜਿਹੜਾ ਬਣਨ ਦਾ ਕਾਰਨ ਕੀ ਹੈ? ਕਿਸੇ ਨੇ ਬਣਦੀ ਦੇਖੀ ਹੈ?
ਨਹੀਂ, ਕਿਸੇ ਨੇ ਬੰਦ ਨਹੀਂ ਦੇਖੀ। ਕੁ- ਇਹ ਕੁਦਰਤ ਦਾ ਨਿਯਮ ਹੈ। ਦੇਖੋ ਜਿੰਨਾਤ ਨੇ ਬਣਾਈ ਹੈ ਇਹ। ਪੱਥਰ ਕਿੱਥੋਂ ਆਇਆ, ਕਿੱਥੋਂ, ਕਿਸੇ ਨੂੰ ਕੁਝ ਨਹੀਂ ਪਤਾ ਇਹਦੇ ਬਾਰੇ। ਬਹੁਤ ਸਰਚ ਵੀ ਕੀਤੀ ਆ ਕੇ ਲੋਕਾਂ ਨੇ ਵੀ ਇਹ ਪੱਥਰ ਕਿੱਥੋਂ ਆਇਆ, ਕਿਵੇਂ ਆਇਆ, ਇਹਦੀ ਕੋਈ ਸਰਚ ਨਹੀਂ ਹੋਈ।
ਜਿਵੇਂ ਦੇਖਿਆ ਜਾਵੇ ਇਸ ਦੀਵਾਰ ਦੇ ਵਿੱਚ ਅਸੀਂ ਹੁਣ ਦੇ ਮੌਕੇ ਦੇ ਵਿੱਚ ਦੇਖਦੇ ਹਾਂ ਮਿਸਤਰੀਆਂ ਵੱਲੋਂ ਬਹੁਤ ਤਰ੍ਹਾਂ ਦੇ ਮਸਾਲੇ ਬਣਾ ਕੇ ਲਗਾਏ ਜਾਂਦੇ ਨੇ, ਹਰ ਬਹੁਤ ਤਰ੍ਹਾਂ ਦੀ ਤਕਨੀਕ ਨਾਲ ਜਿਹੜਾ ਦੀਵਾਰਾਂ ਬਣਾਈਆਂ ਜਾਂਦੀਆਂ ਨੇ, ਪਰ ਦੇਖਣ ਦੇ ਵਿੱਚ ਆ ਵੀ ਕਿਤੇ ਵਿੰਗ ਟੇਢ ਜਾਂ ਕਿਤੇ ਵਾਲ ਵਿੰਗ ਨਹੀਂ ਹੈਗਾ ਇਸ ਦੀਵਾਰ ਦੇ ਵਿੱਚ, ਨਾ ਹੀ ਕਿਤੇ ਮੈਨੂੰ ਕੋਈ ਮਸਾਲਾ ਜਿਹੜਾ ਇਹਦੇ ਵਿੱਚ ਲੱਗਿਆ ਲੱਗਦਾ। ਅਹ ਕੀ ਇਹ ਦੀਵਾਰ ਸਿਰਫ ਸੁੱਕੀ ਚਿਣੀ ਗਈ ਹੈ?
ਬਿਲਕੁਲ ਸੁੱਕ ਚੁਣੀ ਹੈ, ਬਹੁਤ ਚੌੜੀ ਦੀਵਾਰ ਹੈ ਜੀ ਇਹ, ਬਹੁਤ ਚੌੜੀ ਦੀਵਾਰ ਹੈ, ਬਿਲਕੁਲ ਕੁਛ ਨਹੀਂ ਲੱਗਿਆ ਪਿਆ। ਇਹੀ ਤਾਂ ਕੁਦਰਤ ਦਾ ਮੌਜਜ਼ਾ ਬਣਾਇਆ ਤਾਂ ਇਹੀ ਮੌਜ ਹੈ ਕੁਦਰਤ ਦਾ ਵੀ ਦੇਖੋ ਬਿਨਾਂ ਕਿਸੇ ਇੱਟ ਤੋਂ ਖੜੀ ਹੈ ਦੀਵਾਰ। ਇਹੀ ਚੀਜ਼ ਹੈ, ਚਮਤਕਾਰ ਹੈ ਨਾ ਇਹ ਚੀਜ਼ ਦਾ। ਆਹ ਚੀਜ਼
ਅਹ ਜਿਹੜੇ ਇਸ ਅਹ, ਆਪਾਂ ਕਹਿ ਲਈਏ ਪੀਰ ਜੀ ਦੀ ਜਗ੍ਹਾ ਦੇ ਉੱਪਰ ਕਿੱਥੋਂ ਕਿੱਥੋਂ ਸੰਤ ਕਾ ਨਤਮਸਤਕ ਹੁੰਦਿਆਂ ਨੇ, ਕਿੰਨੀ ਕੁ ਜਿਹੜੀ ਤਾਦਾਦ ਦੇ ਵਿੱਚ ਇੱਥੇ ਆ ਕੇ ਆਪਣੀਆਂ ਹਾਜ਼ਰੀਆਂ ਭਰਦੀਆਂ ਨੇ?
ਬਹੁਤ ਸੰਗਤਾਂ ਦੇ ਵੇਲੇ ਵੀ ਤਕਰੀਬਨ ਸਾਰਾ ਵਰਲਡ 'ਚ ਦੁਨੀਆ ਆਉਂਦੀ ਹੈ, ਅਮਰੀਕਾ, ਕੈਨੇਡਾ, ਦੁਨੀਆ ਬਹੁਤ ਆ ਕੇ ਆਪਣੀ ਮਾਨਤਾ ਮੰਨਦੀ ਹੈ, ਚੜਾਵੇ ਚੜਾਉਂਦੀ ਹੈ, ਸਭ ਕੁਝ ਮਿਲਦਾ ਹੈ। ਦੇਖੋ ਜਿਹੜਾ ਆ ਕੇ ਯਕੀਨ ਨਾਲ ਕਰਦਾ ਉਹਨੂੰ ਮਿਲਦਾ।
ਅਸੀਂ ਦੇਖਿਆ ਵੀ ਇੱਥੇ ਅਹ, ਹੁਣ ਵੀ ਹੁਣ ਦੇ ਟਾਈਮ ਦੇ ਵਿੱਚ ਵੀ ਲੋਕਾਂ ਵੱਲੋਂ ਜਿਹੜੇ ਘੋੜੇ ਹੈਗੇ ਨੇ ਪੀਰ ਜੀ ਦਰਗਾਹ ਤੇ ਚੜਾਏ ਜਾਂਦੇ ਨੇ, ਹਰ ਛੋਟੇ ਛੋਟੇ ਜਿਹੜੀ ਆਪਾਂ ਕਹਿ ਲਈਏ ਬੱਕਰੇ ਜਾਂ ਹੋਰ ਅਹ, ਇੱਥੇ ਲਿਆ ਕੇ ਜਿਹੜੇ ਚੜਾਏ ਜਾਂਦੇ ਨੇ। ਫਿਰ ਜਿਹੜਾ ਇੱਥੇ ਚੜਾਵਾ ਚੜਦਾ ਜਾਂ ਬੱਕਰੇ ਜਾਂ ਘੋੜੇ ਹੈਗੇ ਨੇ, ਫਿਰ ਉਹ ਅਹ, ਕਿਸ ਜਗ੍ਹਾ ਤੇ ਜਿਹੜੀ ਉਹਨਾਂ ਦੀ ਵਰਤੋਂ ਕੀਤੀ ਜਾਂਦੀ?
ਨਹੀਂ, ਉਹ ਅਸੀਂ ਫਿਰ ਅੱਗੇ ਵੇਚ ਦਿੰਦੇ ਹਾਂ। ਉਹ ਜਿਹੜੇ ਨਾ ਪਾ- ਪਾਲਦੇ ਆ ਬੱਕਰੀਆਂ ਵਾਲੇ ਉਹ ਜਾਂ ਘੋੜੇ ਕਰਮ ਵਾਲੇ, ਅਸੀਂ ਉਹਨਾਂ ਨੂੰ ਵੇਚ ਦਿੰਦੇ ਹੁੰਦੇ ਹਾਂ, ਉਹ ਅੱਗੇ ਆਪਣਾ ਵਪਾਰ ਕਰਦੇ ਆ।
ਫਿਰ ਜਿਹੜਾ ਉਹ ਆਪਾਂ ਵੇਚਦੇ ਆ, ਵੇਚ ਕੇ ਉਹਨਾਂ ਦਾ ਪੈਸਾ ਹੁੰਦਾ, ਉਹ ਕੀ ਪੀਰ ਜੀ ਦੀ ਦਰਗਾਹ ਤੇ ਲਗਾਇਆ ਜਾਂਦਾ, ਉਹ ਕਿੱਥੇ ਵਰਤਦਾ?
ਪੈਸਾ ਸਾਰੇ ਉਹ ਕੰਮ ਜੋ ਵੀ ਕੰਮ ਚੱਲਦਾ, ਸਾਡੇ ਨੌਕਰ ਕੰਮ ਕਰਦੇ ਨੂੰ ਅਸੀਂ ਵੰਡਦੇ ਹਾਂ। ਸੇਵਾ ਜਿੰਨੇ ਵੀ ਪੂਰੇ ਸਫਾਈ ਕਰਦੇ ਆ ਜਾਂ ਕੋਈ ਹੋਰ ਵੀ ਕੰਮ ਹੁੰਦਾ, ਉਹ ਅਸੀਂ ਪੈਸਾ ਉਹਨਾਂ ਨੂੰ ਦਿੰਦੇ ਹਾਂ।
ਇਹ ਜਿਹੜਾ ਇੱਥੇ ਦਰਗਾਹ ਤੇ ਪੀਰ ਜੀ ਦੇ ਮੇਲਾ ਭਰਦਾ ਹੈਗਾ, ਇਹ ਪੂਰਾ ਸਾਲ ਹੀ ਭਰਦਾ, ਔਰ ਕਿਹੜੇ ਦਿਨ ਭਰਦਾ ਹੈਗਾ, ਦਰਸ਼ਕਾਂ ਨੂੰ ਇਹਦੇ ਬਾਰੇ ਵੀ ਜ਼ਰੂਰ ਚਾਨਣਾ ਪਾਓ।
ਪਹਿਲਾਂ ਤਾਂ ਮੇਲੇ ਹਾੜ ਸਾਉਣ ਚਾਰ ਅਸੂ ਮੁਕਤਾ ਹੁੰਦਾ ਸੀਗਾ ਜੀ, ਹੁਣ ਤਾਂ ਤਕਰੀਬਨ ਸਾਰੇ ਹੀ ਮੇਲੇ ਲੱਗਦੇ, ਆਮ ਦਿਨ 'ਚ ਵੀ ਲੋਕ ਆਪਣੀ ਸੁੱਖ ਸੁਖਨਾ ਆਉਂਦੇ ਰਹਿੰਦੇ, ਹੁਣ ਤਾਂ ਕੋਈ ਪਾਬੰਦੀ ਨਹੀਂ ਹੈ।
ਕਿੰਨੇ ਕੁ ਸੇਵਾਦਾਰ ਜਿਹੜੇ ਹਰ ਵਕਤ ਇਸ ਦਰਗਾਹ ਦੇ ਉੱਪਰ ਹਾਜ਼ਰ ਰਹਿੰਦੇ ਹਨ, ਜਿਹੜੇ ਸੇਵਾ ਨਿਭਾ ਰਹੇ ਹਨ, ਉਹ ਕਿੰਨੇ ਕੁ ਸੇਵਾਦਾਰ ਹੈ?
ਉਹ ਇੱਥੇ ਹੁਣ ਜਿਹਦਾ ਦਿਲ ਕਰਦਾ ਕਿ ਸੇਵਾ ਕਰਦਾ ਜੀ, ਉਹਨੂੰ ਅਸੀਂ ਰੋਕਦੇ ਨਹੀਂ। ਜਿਹੜਾ ਆ ਗਿਆ ਆਪਣਾ ਕੋਈ ਝਾੜੂ ਮਾਰ ਰਿਹਾ, ਕੋਈ ਸਫਾਈ ਕਰ ਰਿਹਾ, ਕੁਛ ਕਰ ਰਿਹਾ, ਅਸੀਂ ਕਿਸੇ ਨੂੰ ਰੋਕਦੇ ਕਿਉਂ? ਹਰ ਇੱਕ ਬੰਦਾ ਆਪਣੀ ਆਸ ਲੈ ਕੇ ਆਉਂਦਾ, ਕੋਈ ਸਫਾਈ ਕਰਦਾ, ਅਰਦਾਸ ਕਰਦਾ ਵੀ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਸਭ ਦੀ ਇੱਛਾ ਪੂਰੀ ਹੁੰਦੀ ਹੈ।
ਜਿਵੇਂ ਕਿ ਦੇਖਿਆ ਸ਼ਹਿਰ ਦੇ ਲੋਕਾਂ ਦੇ ਵਿੱਚ ਵੀ ਇਸ ਜਗ੍ਹਾ ਪ੍ਰਤੀ ਬਹੁਤ ਸ਼ਰਧਾ ਪਾਈ ਜਾਂਦੀ ਆ, ਬਹੁਤ ਲੋਕ ਜਿਹੜੇ ਹੈਗੇ ਨੇ ਇਹ ਮੰਨਣਯੋਗ ਜਗ੍ਹਾ ਨੂੰ ਆ ਕੇ ਮੰਨਦੇ ਹੈਗੇ ਨੇ। ਜਿਹੜੀਆਂ ਇਸ ਜਗ੍ਹਾ ਦੇ ਉੱਪਰ ਮਜ਼ਾਰਾਂ ਬਣਾਈਆਂ ਗਈਆਂ ਹਨ, ਇਹ ਇਹ ਵੀ ਆਪਣਾ ਪ੍ਰਗਟ ਹੋਈਆਂ ਹੈਗੀਆਂ ਕਿ ਇਹ ਮਿਸਤਰੀਆਂ ਨੂੰ ਲਾ ਕੇ ਬਣਾਈਆਂ ਗਈਆਂ?
ਨਹੀਂ ਨਹੀਂ ਨਹੀਂ, ਇਹ ਜਿਹੜੇ ਆਪਾਂ ਪੱਥਰ ਪੁੱਥਰ ਲਵਾਏ ਤਾਂ ਆਪ ਲਵਾਇਆ। ਪਹਿਲਾਂ ਤਾਂ ਦੇਖੋ ਜਿਹੜੀ ਮਜ਼ਾਰਾਂ ਨੇ ਕੱਚੀਆਂ ਦੀਆਂ ਇਹ ਇਹ ਤਾਂ ਫਿਰ ਅਸੀਂ ਜੋ ਜੋ ਮੂਵਮੈਂਟ ਚੱਲੀ ਗਿਆ, ਜੋ ਜੋ ਫਿਰ ਲੋਕ ਸ਼ਰਧਾ ਲਾਈ ਗਏ, ਪੱਥਰ ਆਪ ਲਵਾਇਆ। ਇਹ ਨਹੀਂ ਸਾਰਾ ਪਹਿਲਾਂ ਉਹ ਤਾਂ ਕੱਚੇ ਦਾ ਪਹਿਲਾਂ ਸਾਰਾ। ਇਹ ਪਰਿਵਾਰ ਇਹਨਾਂ ਦਾ ਸਾਰਾ ਅੰਦਰ ਜਿਹੜਾ, ਬਾਹਰ ਵੀ ਕਬਰਾਂ ਹੈਗੀਆਂ ਜਿਹੜੇ ਨਾਲ ਆਏ ਆ ਇਹਨਾਂ ਦੀ ਸੰਗਤ ਆਈ ਨਾਲ, ਬਾਹਰ ਵੀ ਕਬਰਾਂ ਹੈਗੀਆਂ। ਆਹ ਚੀਜ਼
ਜਿਵੇਂ ਕਿ ਹੁਣ ਸ਼ਹਿਰ ਦੇ ਵਿਚਕਾਰ ਇਹ ਆ ਗਈ ਹੈ ਜਗ੍ਹਾ, ਇਹ ਜਿਹੜਾ ਇਹ ਸਥਾਨ ਸ਼ਹਿਰ ਦੇ ਵਿਚਕਾਰ ਆ ਗਿਆ, ਕਿ ਇਹ ਨਹੀਂ ਮਹਿਸੂਸ ਹੁੰਦਾ ਵੀ ਸੰਗਤਾਂ ਦੇ ਮੁਤਾਬਕ ਇਹ ਜਗ੍ਹਾ ਬਹੁਤ ਥੋੜੀ ਪੈ ਗਈ ਹੈ?
ਬਿਲਕੁਲ ਸਹੀ ਗੱਲ ਹੈ। ਸੰਗਤਾਂ ਦੇ ਟਾਈਮ ਇਹ ਥੋੜੀ ਕੰਮ ਟਾਈਟ ਹੋ ਗਿਆ, ਲੇਕਿਨ ਸਾਨੂੰ ਸਾਡਾ ਇਸ ਜਗ੍ਹਾ ਦਾ ਕੇਸ ਚੱਲਦਾ, ਕੇਸ ਜਿੱਤਣ ਤੋਂ ਬਾਅਦ ਜਗ੍ਹਾ ਨੂੰ ਖੋਲ੍ਹੀ ਜਾਊਗੀ, ਇਹਦਾ ਸਿਸਟਮ ਬਣੂਗਾ, ਲੰਗਰ ਹਾਲ ਬਣਨਗੇ, ਲੈਟਰਿਨ ਬਾਥਰੂਮ ਬਣਨਗੇ, ਸਭ ਕੁਝ ਬਣੂਗਾ। ਫਿਰ ਐਜ਼ it is ਥੋੜ੍ਹਾ ਸਾਡਾ ਰੋਜ਼ ਝਗੜਾ ਚੱਲ ਰਿਹਾ, ਉਹ ਲੋਕ ਬੈਠੇ ਧੱਕੇ ਨਾਲ ਬੈਠੇ, ਜੋ ਵੀ ਕੰਮ ਚੱਲ ਰਿਹਾ। ਸਾਡਾ ਕੇਸ ਸਾਡੇ ਕਾਗਜ਼ ਲੱਗ ਚੁੱਕੇ ਇੱਥੇ, ਜਦ ਫੈਸਲਾ ਹੋ ਜਾਣਾ ਫਿਰ ਸਿਸਟਮ ਬਣ ਜਾਣਾ ਸਾਰਾ, ਲੰਗਰ ਬਣੂਗਾ, ਲੈਟਰਿਨ ਬਾਥਰੂਮ ਬਣਾਵਾਂਗੇ, ਰਹਿ ਸਭ ਕੁਝ ਬਣੂਗਾ।
ਜਿਵੇਂ ਅਕਸਰ ਦੇਖਿਆ ਗਿਆ ਵੀ ਹੁਣ ਜਿਵੇਂ ਸੰਗਤਾਂ ਬਾਹਰ ਆਉਂਦੀਆਂ ਨੇ, ਰੋਡਾਂ ਦੇ ਪੈ ਪੈ ਕੇ ਰਸਤਿਆਂ ਦੇ ਵਿੱਚ ਜਿਹੜੀ ਹੈਗੇ ਨੇ ਉਹ ਆਪਣਾ ਜਿਹੜਾ ਸਮਾਂ ਪੂਰਾ ਕਰਕੇ ਜਾਂਦੇ ਨੇ, ਪੂਰਾ ਪੂਰਾ ਰਾਤ ਰੋਡਾਂ ਦੇ ਉੱਪਰ ਪੈ ਰਹਿੰਦੇ। ਖੁਦਾ ਨਾ ਖਾਸਤਾ ਕਈ ਵਾਰੀ ਕੋਈ ਇਹੋ ਜਿਹਾ ਵਕਤ ਆ ਜਾਂਦਾ ਵੀ ਕਿਸੇ ਗੱਡੀ ਦਾ ਐਕਸੀਡੈਂਟ ਦਾ ਕਾਰਨ ਬਣ ਜਾਂਦੀ ਆ। ਇਸੇ ਤਰ੍ਹਾਂ ਜੇ ਹੁਣ ਤੁਹਾਡਾ ਚਲੋ ਕੇਸ ਦਾ ਜਦੋਂ ਵੀ ਫਾਈਨਲ ਹੋ ਜਾਂਦਾ, ਫਿਰ ਤੁਸੀਂ ਜਿਹੜਾ ਇਸ ਸਥਾਨ ਵਾਸਤੇ ਕੋਈ ਧਰਮਸ਼ਾਲਾ ਵਗੈਰਾ ਖੁੱਲੇ ਜਗ੍ਹਾ ਦੇ ਵਿੱਚ ਬਣਾਓਗੇ ਜਿੱਥੇ ਸੰਗਤ ਆਰਾਮ ਕਰ ਸਕਣ?
ਬਿਲਕੁਲ ਬਿਲਕੁਲ, ਦਾਦਾ ਜੀ ਦੀ ਇੱਥੇ ਇਹਦੇ ਕੋਲ ਅਠਾਰਾਂ ਵਿੱਘੇ ਜ਼ਮੀਨ ਵਿੱਚ ਜਗ੍ਹਾ ਬਹੁਤ ਇਹਨਾਂ ਦੀ, ਉਹ ਜਗ੍ਹਾ ਪਈ ਆ, ਉਹ ਜਗ੍ਹਾ ਨੂੰ ਆਪਾਂ ਮੂਵਮੈਂਟ 'ਚ ਲਿਆਵਾਂਗੇ, ਜਿੱਥੋਂ ਦੋਵਾਂ ਜਗ੍ਹਾ ਨੂੰ ਬਿਲਕੁਲ ਮੂਵਮੈਂਟ ਬਣਾਵਾਂਗੇ, ਸਭ ਕੁਝ ਬਣੂਗਾ, ਜਿੰਨੇ ਲੋਕ ਆਉਂਦੇ ਆ ਰਹਿ ਸ਼ੁਰੂ ਸਭ ਕੁਝ ਮਿਲੂਗਾ ਸਭ ਨੂੰ ਇਹ ਚੀਜ਼।
ਇਹ ਸਨ ਆਪਣੇ ਇੱਥੋਂ ਦੇ ਸੇਵਾਦਾਰ ਜਿਹੜੇ ਮੁੱਖ ਆਪਾਂ ਸੇਵਾ ਕਹਿ ਲਈਏ ਪਰਿਵਾਰਕ ਤੌਰ ਤੇ ਇੱਥੋਂ ਸ਼ੁਰੂ ਤੋਂ ਸੇਵਾ ਨਿਭਾ ਰਹੇ ਨੇ ਬਾਬਾ ਹੈਦਰ ਸ਼ੇਖ ਜੀ ਦੇ ਇਸ ਮਜ਼ਾਰ ਦੇ ਉੱਪਰ। ਉਹਨਾਂ ਨਾਲ ਤੁਹਾਡੀਆਂ ਵਿਚਾਰਾਂ ਸਾਂਝਾ ਕੀਤੇ ਨੇ। ਅਕਸਰ ਸਮੇਂ-ਸਮੇਂ ਸਿਰ ਅਸੀਂ ਤੁਹਾਨੂੰ ਮਲੇਰਕੋਟਲਾ ਸ਼ਹਿਰ ਦੇ, ਜੋ ਕਿ ਦੁਨੀਆ ਦੇ ਵਿੱਚ ਇਤਿਹਾਸਕ ਸ਼ਹਿਰ ਮੰਨਿਆ ਜਾਂਦਾ, ਜਿੱਥੇ ਕਿ ਸਰਬ ਧਰਮ ਦੇ ਸਾਂਝੇ ਲੋਕ ਰਹਿੰਦੇ ਨੇ, ਅਸੀਂ ਸਮੇਂ-ਸਮੇਂ ਸਿਰ ਤੁਹਾਨੂੰ ਮਲੇਰਕੋਟਲੇ ਸ਼ਹਿਰ ਦੀਆਂ ਜਿਹੜੇ ਇਤਿਹਾਸਕ ਸਥਾਨਾਂ ਦਰਸ਼ਨ ਕਰਾਉਂਦੇ ਰਹਾਂਗੇ ਆਪਣੇ ਇਸ ਚੈਨਲ ਦੇ ਮਾਧਿਅਮ ਰਾਹੀਂ। ਮਲੇਰਕੋਟਲਾ ਤੋਂ ਮੈਂ ਤੁਹਾਡਾ ਆਪਣਾ ਕੈਮਰਾ ਪਰਸਨ ਹਰਮਨ ਸਿੰਘ ਦੇ ਨਾਲ ਸਰਬਜੀਤ ਸਿੰਘ ਰਟੋਲਾ, ਤੁਸੀਂ ਦੇਖ ਰਹੇ ਹੋ on air ਜੀ। ਧੰਨਵਾਦ।